ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਖਾਲਸੇ ਦਾ ਜਨਮ ਦਿਨ ਵਿਸਾਖੀ ਦਾ ਦਿਹਾੜਾ ਆ ਗਿਆ ਹੈ। ਗੁਰੂ ਨਾਨਕ ਨਾਮ ਲੇਵਾ ਸਿੱਖ ਜਿੱਥੇ ਜਿੱਥੇ ਵੀ ਵਸ ਰਹੇ ਹੈ, ਸਭ ਨੂੰ ਲੱਖ ਲੱਖ ਵਧਾਈ ਕਹਿੰਦੇ ਹੋਏ ਇਹ ਛੰਦ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਆਪ ਪਿਆਰ ਨਾਲ ਸਰਵਣ ਕਰੋਗੇ ਅਤੇ ਲਾਈਕ ਕਰੋਗੇ। ਬਿਕਰਮੀ ਸੰਮਤ 1756, ਈਸਵੀ ਸੰਨ 1699, 13 ਅਪ੍ਰੈਲ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਕੇਸਗੜ੍ਹ ਦੇ ਮੈਦਾਨ ਵਿੱਚ ਇੱਕ ਪੰਡਾਲ ਸਜਾਇਆ ਗਿਆ ਹੈ, ਸਟੇਜ ਲੱਗੀ ਹੈ। 80,000 ਦੇ ਇਕੱਠ ਦੇ ਸਾਹਮਣੇ ਆ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਗੀ ਤਲਵਾਰ ਚਮਕਾ ਕੇ ਕਿਵੇਂ ਸੀਸ ਦੀ ਮੰਗ ਕਰਦੇ ਹੈ ਤੇ ਕਿਵੇਂ ਸਿੱਖਾਂ ਨੇ ਆਪਣੇ ਆਪਣੇ ਸੀਸ ਭੇਟ ਕੀਤੇ ਹੈ, ਆਓ ਸੁਣੀਏ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਸੰਮਤ 1756 ਆ ਗਿਆ ਤੇ ਵਿਸਾਖੀ ਆਈ ਸੀ। 1699 ਤਰੀਕ 13 ਸੀ, ਖੁਸ਼ੀਆਂ ਲਿਆਈ ਸੀ। ਸੰਮਤ 1756 ਆ ਗਿਆ ਤੇ ਵਿਸਾਖੀ ਆਈ ਸੀ। 1699 ਤਰੀਕ 13 ਸੀ, ਖੁਸ਼ੀਆਂ ਲਿਆਈ ਸੀ। ਸਜਿਆ ਮੈਦਾਨ ਪੂਰਾ ਕੇਸਗੜ੍ਹ ਦਾ ਤੇ ਸਟੇਜ ਲਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਦੂਰੋਂ ਦੂਰੋਂ ਆਈਆਂ ਸੰਗਤਾਂ ਪਧਾਰ ਕੇ ਸੀ ਸ਼ਬਦ ਗਾਉਂਦੀਆਂ। ਧੰਨ ਭਾਗ ਗੁਰੂ ਦੇ ਦੀਦਾਰ ਹੋਏ ਸੀ ਖੁਸ਼ੀ ਮਨਾਉਂਦੀਆਂ। ਦੂਰੋਂ ਦੂਰੋਂ ਆਈਆਂ ਸੰਗਤਾਂ ਪਧਾਰ ਕੇ ਸੀ ਸ਼ਬਦ ਗਾਉਂਦੀਆਂ। ਧੰਨ ਭਾਗ ਗੁਰੂ ਦੇ ਦੀਦਾਰ ਹੋਏ ਸੀ ਖੁਸ਼ੀ ਮਨਾਉਂਦੀਆਂ। ਛੈਣਿਆਂ ਦੇ ਨਾਲ ਸੀ ਸੰਗੀਤ ਸਜਿਆ, ਢੋਲਕੀ ਵਜਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ।
ਥੱਕੇ ਹੰਬੇ ਸਿੱਖਾਂ ਦਾ ਥਕੇਵਾਂ ਲੱਥ ਗਿਆ, ਕੀਤਾ ਸੀ ਆਰਾਮ ਜੀ। ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਬੈਠ ਕੇ ਤਮਾਮ ਸੀ। ਥੱਕੇ ਹੰਬੇ ਸਿੱਖਾਂ ਦਾ ਥਕੇਵਾਂ ਲੱਥ ਗਿਆ, ਕੀਤਾ ਸੀ ਆਰਾਮ ਜੀ। ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਬੈਠ ਕੇ ਤਮਾਮ ਸੀ। ਵਿੱਚ ਵਿੱਚ ਪੜ੍ਹੇ ਲਿਖੇ ਵਿਦਵਾਨਾਂ ਨੇ ਕਥਾ ਵੀ ਸੁਣਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। 80 ਕੁ ਹਜ਼ਾਰ ਦੇ ਇਕੱਠ ਸਾਹਮਣੇ ਗੁਰੂ ਸਾਹਿਬ ਆਉਂਦੇ ਸੀ। ਮੈਨੂੰ ਇੱਕ ਸੀਸ ਦੀ ਹੈ ਲੋੜ ਸੰਗਤੇ, ਬੋਲ ਕੇ ਸੁਣਾਉਂਦੇ ਸੀ। 80 ਕੁ ਹਜ਼ਾਰ ਦੇ ਇਕੱਠ ਸਾਹਮਣੇ ਗੁਰੂ ਸਾਹਿਬ ਆਉਂਦੇ ਸੀ। ਮੈਨੂੰ ਇੱਕ ਸੀਸ ਦੀ ਹੈ ਲੋੜ ਸੰਗਤੇ, ਬੋਲ ਕੇ ਸੁਣਾਉਂਦੇ ਸੀ। ਸੱਜੇ ਹੱਥ ਵਿੱਚ ਤਲਵਾਰ ਫੜ ਕੇ ਉੱਪਰ ਉਠਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਹੋ ਇੱਕ ਵਾਰੀ ਸੁਣ ਕੇ ਇਕੱਠ ਦੇ ਵਿੱਚੋਂ ਕੋਈ ਵੀ ਨਾ ਉੱਠਿਆ। ਦੂਜੀ ਵਾਰੀ ਫੇਰ ਸੀ ਆਵਾਜ਼ ਮਾਰ ਕੇ ਸੀ ਦੁਬਾਰਾ ਪੁੱਛਿਆ। ਇੱਕ ਵਾਰੀ ਸੁਣ ਕੇ ਇਕੱਠ ਦੇ ਵਿੱਚੋਂ ਕੋਈ ਵੀ ਨਾ ਉੱਠਿਆ। ਦੂਜੀ ਵਾਰੀ ਫੇਰ ਜਾ ਆਵਾਜ਼ ਮਾਰ ਕੇ ਸੀ ਦੁਬਾਰਾ ਪੁੱਛਿਆ। ਆਜੋ ਕੋਈ ਸੀਸ ਭੇਟਾ ਕਰੋ ਤੇਗ ਦੀ, ਕਾਹਤੋਂ ਨੀਵੀਂ ਪਾਈ ਐ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਤੀਜੀ ਆਵਾਜ਼ ਨਾਲ ਦਇਆ ਰਾਮ ਖੱਤਰੀ ਉੱਠ ਕੇ ਖਲੋ ਗਿਆ। ਦੋਵੇਂ ਹੱਥ ਜੋੜ ਸਿਰ ਨੂੰ ਝੁਕਾਈ ਕੇ ਕੇਰਾਂ ਮੂਹਰੇ ਹੋ ਗਿਆ। ਤੀਜੀ ਆਵਾਜ਼ ਨਾਲ ਦਇਆ ਰਾਮ ਖੱਤਰੀ ਉੱਠ ਕੇ ਖਲੋ ਗਿਆ। ਦੋਵੇਂ ਹੱਥ ਜੋੜ ਸਿਰ ਨੂੰ ਝੁਕਾਈ ਕੇ ਕੇਰਾਂ ਮੂਹਰੇ ਹੋ ਗਿਆ। ਕੱਟ ਲੋ ਗੁਰੂ ਜੀ ਮੇਰਾ ਸੀਸ ਹਾਜ਼ਰ ਹੈ, ਦੇਰ ਕਿਉਂ ਲਗਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਬਸ ਫੇਰ ਵਾਰੀ ਵਾਰੀ ਹੋਰ ਆਣ ਕੇ ਸੀਸ ਭੇਟ ਕਰ ਗਏ। ਬੁਜ਼ਦਿਲ ਜਿਹੜੇ ਬੈਠੇ ਸੀ ਦੀਵਾਨ 'ਚ, ਉਹ ਤਾਂ ਸਾਰੇ ਡਰ ਗਏ। ਆ ਬਸ ਫੇਰ ਵਾਰੀ ਵਾਰੀ ਹੋਰ ਆਣ ਕੇ ਸੀਸ ਭੇਟ ਕਰ ਗਏ। ਬੁਜ਼ਦਿਲ ਬੁਜ਼ਦਿਲ ਜਿਹੜੇ ਬੈਠੇ ਸੀ ਮੈਦਾਨ 'ਚ, ਉਹ ਤਾਂ ਸਾਰੇ ਡਰ ਗਏ। ਕਈਆਂ ਨੇ ਤਾਂ ਜਾ ਕੇ ਮਾਤਾ ਕੋਲ ਪਹੁੰਚ ਕੇ ਸੀ ਸ਼ਿਕਾਇਤ ਲਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਹੋ ਲੰਗਰਾਂ ਦੀ ਆਸ਼ਕੀ ਪਤੰਗੇ ਹੋਰਾਂ ਦੀ ਸੀ ਪਲਾਂ 'ਚ ਭੁੱਲ ਗਈ। ਨੰਗੇ ਪੈਰੀਂ ਜਿਹੜੇ ਭੱਜੇ ਸੀ ਦੀਵਾਨ ਚੋਂ, ਜੁੱਤੀ ਉੱਥੇ ਰੁੱਲ ਗਈ। ਲੰਗਰਾਂ ਦੀ ਆਸ਼ਕੀ ਪਤੰਗੇ ਹੋਰਾਂ ਦੀ ਸੀ ਪਲਾਂ 'ਚ ਰੁੱਲ ਗਈ। ਲੰਗਰਾਂ ਦੀ ਆਸ਼ਕੀ ਪਤੰਗੇ ਹੋਰਾਂ ਦੀ ਸੀ ਪਲਾਂ 'ਚ ਭੁੱਲ ਗਈ। ਨੰਗੇ ਪੈਰੀਂ ਜਿਹੜੇ ਭੱਜੇ ਸੀ ਮੈਦਾਨ ਚੋਂ, ਜੁੱਤੀ ਉੱਥੇ ਰੁੱਲ ਗਈ। ਗਿੱਲ ਹੋਰੀਂ ਠਹਿਰੇ ਸੀ ਹਰੀਕੇ ਆਣ ਕੇ ਜਾਨ ਐ ਬਚਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ। ਆ ਗਿਆ ਵਿਸਾਖੀ ਦਾ ਦਿਹਾੜਾ ਸੰਗਤੇ, ਸਭ ਨੂੰ ਵਧਾਈ ਹੈ, ਸਭ ਨੂੰ ਵਧਾਈ ਹੈ, ਸਭ ਨੂੰ ਵਧਾਈ ਹੈ।